ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆ ਆਪਾਂ ਇੱਕ ਛੋਟੀ ਜਿਹੀ ਰੈਮਡੀ ਬਣਾਉਣ ਲੱਗੇ ਆ। ਆਹ ਦੇਖੋ, ਇੱਕ ਆਪਾਂ ਪਿਆਜ਼ ਲਿਆ ਵੱਡੇ ਸਾਈਜ਼ ਦਾ। ਕਿਸੇ ਦੇ ਵੀ ਭੈਣ ਦੇ ਵਾਲ ਟੁੱਟਦੇ ਹੋਣ ਜਾਂ ਲੰਬੇ ਨਾ ਹੁੰਦੇ ਹੋਣ ਜਾਂ ਦੋ ਮੂੰਹੇ ਹੁੰਦੇ ਹੋਣ ਜਾਂ ਵਾਲਾਂ 'ਚ ਸਿੱਕਰੀ ਹੋਵੇ ਜਾਂ ਵਾਲਾਂ 'ਚ ਜ਼ਖਮ ਹੋਵੇ, ਕੁਛ ਵੀ ਹੋਵੇ, ਤਾਂ ਆਪਾਂ ਪਿਆਜ਼ ਲੈ ਲਿਆ ਇੱਕ ਵੱਡਾ ਆਪਾਂ, ਤੇ ਇਹਨੂੰ ਆਪਾਂ ਹੁਣ ਕੱਦੂਕਸ ਕਰਾਂਗੇ। ਆਹ ਛੋਟਾ ਸਾਈਜ਼ ਆ, ਆਹ ਵੱਡਾ ਸਾਈਜ਼ ਆ। ਇਹ ਆਪਾਂ ਮੋਟੇ ਵਾਲੇ ਪਾਸੇ ਆਪਾਂ ਇਹਨੂੰ ਕੱਦੂਕਸ ਕਰਾਂਗੇ। ਤੇ ਆ ਤੁਸੀਂ ਦੇਖੋ, ਕਿਉਂਕਿ ਮੇਰੇ ਕੋਲ ਕੋਈ ਕੈਮਰਾ ਫੜਨ ਵਾਲਾ ਹੈ ਨਹੀਂ ਸੀਗਾ ਤੇ ਫਿਰ ਮੈਂ ਆਪ ਹੀ ਬਣਾਈ ਆ ਵੀਡੀਓ। ਤੇ ਆ ਮੇਰਾ ਨਾਰੀਅਲ ਤੇਲ ਛੋਟਾ ਸ਼ੀਸ਼ੀ ਮੰਗਾਈ ਹੋਈ ਹੈ, ਇਹ ਵਿੱਚ ਮਿਲਾ ਕੇ ਆਪਾਂ ਤੇ ਵਾਲਾਂ ਦੇ ਵਿੱਚ ਲਾਵਾਂਗੇ। ਤੇ ਹੁਣ ਆਪਾਂ ਇਹਨੂੰ ਕੱਦੂਕਸ਼ ਕਰਦੇ ਹਾਂ। ਇਹਦੇ ਵਿੱਚ ਆਪਾਂ ਕੱਦੂਕਸ਼ ਕਰਾਂਗੇ, ਖੁੱਲੇ ਭਾਂਡੇ ਵਿੱਚ ਕੱਦੂਕਸ਼ ਸਹੀ ਹੋ ਜਾਂਦਾ। ਤੇ ਹੁਣ ਮੈਂ ਇਹਨੂੰ ਕੱਦੂਕਸ਼ ਕਰੂੰਗੀ। ਕੈਮਰਾ ਵੀ ਸੈੱਟ ਕਰਕੇ ਰੱਖ ਲਈ, ਕਿਉਂਕਿ ਮੇਰੇ ਕੋਲ ਕੈਮਰਾ ਫੜਨ ਵਾਲਾ ਕੋਈ ਵੀ ਨਹੀਂ ਹੈਗਾ ਸੀ, ਇਸ ਕਰਕੇ ਮੈਂ ਇਕੱਲੀ ਨੇ ਵੀਡੀਓ ਅਪਲੋਡ ਕੀਤੀ ਹੈ ਇਹ। ਤੇ ਆ ਦੇਖੋ ਜੀ, ਆਪਾਂ ਇਹਦੇ ਵਿੱਚ ਕੱਦੂਕਸ਼ ਕਰਾਂਗੇ ਮੋਟੇ ਵਾਲੇ ਪਾਸੇ। ਹੁਣ ਆਪਾਂ ਪਿਆਜ਼ ਨੂੰ ਕੱਦੂਕਸ਼ ਕਰ ਰਹੇ ਹਾਂ। ਦੇਖੋ ਜੀ, ਵਾਲਾਂ ਦੀ ਕੇਅਰ ਕਰਨਾ ਬਹੁਤ ਜ਼ਰੂਰੀ ਹੁੰਦਾ। ਵਾਲ ਆਪਣਾ ਔਰਤਾਂ ਦਾ ਇੱਕ ਸ਼ਿੰਗਾਰ ਹੁੰਦਾ ਤੇ ਵਾਲਾਂ ਦੀ ਦੇਖਭਾਲ ਕਰਨ ਲਈ ਤਾਂ ਬਹੁਤ ਹੀ ਜ਼ਰੂਰੀ ਹੁੰਦੀ ਹੈ। ਤੇ ਕੇਸ ਗੁਰੂ ਕੀ ਮੋਹਰ ਹਨ, ਕੇਸਾਂ ਨੂੰ ਜ਼ਰੂਰ ਸੰਭਾਲ ਕੇ ਰੱਖਣਾ ਚਾਹੀਦਾ। ਵੈਸੇ ਔਰਤ ਸੋਹਣੀ ਵੀ ਕੇਸਾਂ ਨਾਲ ਹੀ ਲੱਗਦੀ ਹੈ। ਤੇ ਤੁਸੀਂ ਆਹ ਤੇਲ ਇਸ ਤਰ੍ਹਾਂ ਤੁਸੀਂ ਜ਼ਰੂਰ ਕਰਕੇ ਵੇਖੋ। ਮੈਂ ਉਸ ਦਿਨ ਵੀਡੀਓ ਜਿਹੜੀ ਤੇਲ ਬਣਾਇਆ ਸੀ, ਮੈਂ ਉਹਦੇ ਵੀ ਤੁਹਾਨੂੰ ਦੱਸਿਆ ਸੀ ਵੀ ਆਹ ਤੇਲ ਦੀ ਵਰਤੋਂ ਕਰੋਗੇ ਤਾਂ ਤੁਸੀਂ ਪਿਆਜ਼ ਦਾ ਰਸ ਕੱਢ ਕੇ ਤੇ ਪਿਆਜ਼ ਦਾ ਜੂਸ ਤੇ ਆਪਣਾ ਨਾਰੀਅਲ ਦਾ ਤੇਲ ਮਿਲਾ ਕੇ ਨਹਾਉਣ ਤੋਂ 2 ਘੰਟੇ ਪਹਿਲਾਂ ਤੁਸੀਂ ਲਾ ਲਿਆ ਕਰੋ। ਹੁਣ ਮੈਂ ਅੱਗੇ ਸੀ ਇਸ਼ਨਾਨ ਕਰਨਾ, ਉਸ ਤੋਂ ਮੈਂ 2 ਘੰਟੇ ਪਹਿਲਾਂ ਲਾਉਂਗੀ। ਮੈਂ ਤੁਹਾਨੂੰ ਲਾ ਕੇ ਵੀ ਦਿਖਾਉਂਗੀ। ਆਪਾਂ ਕੱਦੂਕਸ਼ ਕਰ ਲਿਆ ਸਾਰਾ ਪਿਆਜ਼। ਹੁਣ ਆਪਾਂ ਇਹਨੂੰ ਨਿਚੋੜਾਂਗੇ, ਇਹਦੇ ਚੋਂ ਸਾਰਾ ਜੂਸ ਕੱਢ ਲਾਂਗੇ ਨਿਚੋੜ ਕੇ ਹੱਥ ਨਾਲ। ਜੂਸ ਵੀ ਕਾਫੀ ਨਿਕਲੂਗਾ ਜੋ ਦੇਖੋ ਕਿੰਨਾ ਪਾਣੀ ਹੁੰਦਾ ਪਿਆਜ਼ ਦੇ ਵਿੱਚ, ਇੰਨਾ ਪਾਣੀ ਇਹ ਨਿਕਲੂਗਾ ਇਹਦੇ ਚੋਂ। ਆਪਾਂ ਹੱਥਾਂ ਨਾਲ ਨਿਚੋੜ ਨਿਚੋੜ ਕੇ ਪੂਰਾ ਕੱਢ ਲਾਂਗੇ। ਉਦੋਂ ਮੈਂ ਤਾਂ ਨਹੀਂ ਬੋਲ ਕੇ ਬਣਾਈ ਵੀਡੀਓ ਕਿ ਬੇਟਾ ਨਾ ਉਹ ਲਾਈ ਬੈਠਾ ਸੀ, ਪੱਗ ਬੰਨੀ ਜਾਂਦਾ ਸੀ ਤੇ ਸ਼ਬਦ ਲਾਈ ਬੈਠਾ ਸੀ, ਇਸ ਲਈ। ਤੇ ਆਹ ਦੇਖੋ, ਹੁਣ ਆਪਾਂ ਇਹਨੂੰ ਸਾਰੇ ਜੂਸ ਨੂੰ ਇਹਦੇ ਵਿੱਚ ਨਿਚੋੜ ਲਾਂਗੇ, ਕਿਉਂਕਿ ਖੁੱਲਾ ਬਰਤਨ ਹੈ। ਦੇਖ ਕਿੰਨਾ ਇੱਕ ਪਿਆਜ਼ ਚੋਂ ਕਿੰਨਾ ਜੂਸ ਨਿਕਲਿਆ। ਤੇ ਇਹ ਸਾਰਾ ਹੀ ਮੈਂ ਆਪਦੇ ਸਿਰ 'ਚ ਲਾਉਂਗੀ, ਕਿਉਂਕਿ ਇਹ ਵਾਲਾਂ ਦੀ ਲੰਬਾਈ ਤੇ ਨਹੀਂ ਲਾਉਣਾ ਹੁੰਦਾ, ਇਹ ਵਾਲਾਂ ਦੀਆਂ ਜੜ੍ਹਾਂ 'ਤੇ ਲਾਉਣਾ ਹੁੰਦਾ।
ਦੇਖੋ ਜੀ, ਵਾਲ ਬਹੁਤ ਛੇਤੀ ਗਰੋਥ ਕਰ ਜਾਂਦੇ ਨੇ, ਭਾਰੇ ਬਹੁਤ ਹੁੰਦੇ ਨੇ ਵਾਲ। ਜਿਹਦੇ ਹੌਲੇ ਵਾਲ ਨੇ ਉਹ ਵੀ, ਉਹ ਔਰਤਾਂ ਇਹ ਵੀਰ ਵੀ ਕੋਈ ਵੀ ਲਾ ਸਕਦੇ ਨੇ। ਤਾਂ ਆਪਾਂ ਇਹ ਵੇਖ ਲਓ ਤੇਲ, ਇਹਦਾ ਜੂਸ ਕੱਢ ਲਿਆ, ਠੀਕ ਹੈ ਜੀ। ਇਹਦਾ ਜੂਸ ਇੰਨਾ ਨਿਕਲਿਆ, ਦੇਖੋ 3 ਚਮਚੇ ਜੂਸ ਦੇ ਹੋਣਗੇ। ਤੇ ਹੁਣ ਆਪਾਂ 1 ਚਮਚ ਦੇ ਹਿਸਾਬ ਨਾਲ ਪਾਉਂਗੀ, ਮੈਂ ਮਿਣ ਕੇ ਨਹੀਂ ਪਾਉਂਦੀ ਹੁੰਦੀ, ਮੈਂ ਤਾਂ ਉੱਦਾਂ ਹੀ ਪਾ ਲੈਂਦੀ ਆ। ਦੇਖੋ, 1 ਚਮਚ ਪਾਉਣਾ ਹੁੰਦਾ ਵੈਸੇ ਤਾਂ, ਪਰ ਜੇ ਮਿਣ ਕੇ ਪਾਉਣਾ ਮਿਣ ਕੇ ਪਾ ਲਓ, ਨਹੀਂ ਮੈਂ ਤਾਂ ਉੱਦਾਂ ਹੀ ਪਾ ਲੈਂਦੀ ਹੁੰਦੀ ਹਾਂ। ਤੇ ਨਾਰੀਅਲ ਵਾਲੀ ਸ਼ੀਸ਼ੀ ਇਹ ਵਾਲੀ ਲਵੇ, ਕਿਉਂਕਿ ਮੇਰੇ ਕੋਲ ਡੱਬੀਆਂ ਚੌਰਸ ਵੀ ਹੈਗੀਆਂ। ਹੁਣ ਆਪਾਂ ਇਹਨੂੰ ਮਿਲਾ ਲਿਆ, ਮਿਲਾ ਕੇ ਮੈਂ ਤੁਹਾਨੂੰ ਵਾਲਾਂ 'ਤੇ ਅਪਲਾਈ ਕਰਕੇ ਵੀ ਦਿਖਾਉਂਗੀ। ਤੁਸੀਂ ਇਹ ਨਾ ਕਹੋ ਕਿਤੇ ਉੱਦਾਂ ਹੀ ਦੱਸੀ ਜਾਂਦੀ, ਤੇ ਮੈਂ ਵਾਲਾਂ 'ਤੇ ਅਪਲਾਈ ਵੀ ਜ਼ਰੂਰ ਕਰੂੰਗੀ ਆਪਦਿਆਂ 'ਤੇ। ਮੈਂ ਨਾਈਟ ਸੂਟ ਦੇ ਵਿੱਚ ਬੈਠੀ ਹਾਂ ਤੇ ਮੇਰੇ ਵਾਲ ਹਜੇ ਤੱਕ ਵੀ ਬਹੁਤ ਵਧੀਆ ਪਏ ਨੇ, ਕਿਉਂਕਿ ਮੈਂ ਵਾਲਾਂ ਦੀ ਬਹੁਤ ਕੇਅਰ ਕਰਦੀ ਹਾਂ। ਨਾਲੇ ਮੇਰਾ ਸਿਰ ਪਿਛਲੇ ਸਾਲ ਪੱਕ ਗਿਆ ਸੀ ਤੇ ਬਹੁਤ ਵਾਲ ਝੜ ਗਏ, ਕਿਉਂਕਿ ਮੇਰੇ ਵਾਲ ਲੱਕ ਤੋਂ ਵੀ ਥੱਲੇ ਜਾਂਦੇ ਹੁੰਦੇ ਸੀ। ਤੇ ਹੁਣ ਆਹ ਦੇਖੋ ਜੀ, ਮੈਂ ਵਾਲਾਂ ਨੂੰ ਵਿਰਲੀਆਂ ਦੇ ਦੇ ਅਪਲਾਈ ਕਰੂੰਗੀ, ਜਿਹਨੂੰ ਪੰਜਾਬੀ ਦੇ ਵਿੱਚ ਪੰਜਾਬੀ ਮਾਤਾਵਾਂ ਕਰਦੀਆਂ ਹੁੰਦੀਆਂ ਸੀ। ਇਹ ਦੇਖੋ, ਵਾਲਾਂ ਨੂੰ ਨਾ ਵਿਰਲੀਆਂ ਦੇ ਦੇ ਲਾ ਲਓ। ਮੇਰੇ ਸਾਰੇ ਵਾਲਾਂ 'ਤੇ ਅਪਲਾਈ ਹੋ ਗਿਆ ਇਹ, ਮੈਂ ਸਾਰੇ ਕਰ ਲਿਆ ਵਾਲਾਂ 'ਤੇ ਦੇਖੋ। ਤੇ ਹੁਣ ਮੈਂ ਇਹਨਾਂ ਨੂੰ ਬੰਨ੍ਹ ਲਿਆ, ਵਾਲਾਂ ਨੂੰ ਕਲੈਕਚਰ ਲਾ ਲਿਆ ਪਿੱਛੇ, ਸਾਰੇ ਵਾਲ ਵਲੇਟ ਕੇ ਸਾਰੇ ਵਾਲ ਆਪਣੇ ਇਹਦੇ ਨਾਲ ਜਿਵੇਂ ਤੇਲ ਲੱਗਿਆ ਹੁੰਦਾ ਨਾ, ਇਦਾਂ ਹੋ ਗਏ। ਤੇ ਜਦੋਂ ਆਪਾਂ ਇਹਨਾਂ ਨੂੰ ਧੋਵਾਂਗੇ, ਧੋ ਕੇ ਵੀ ਇਹ ਬਿਲਕੁਲ ਥੰਦੇ ਥੰਦੇ ਲੱਗਣਗੇ, ਕਿਉਂਕਿ ਇਹਦੇ 'ਚ ਨਾਰੀਅਲ ਤੇਲ ਪਾਇਆ ਹੋਇਆ। ਤੇ ਵਾਲ ਬਹੁਤ ਵਧੀਆ, ਹੁਣ ਕੇਰਾਂ ਤਾਂ ਸਮੈਲ ਜਿਹੀ ਆਉਂਦੀ ਹੈ ਕਿ ਉਹਦੀ ਨਾਰੀਅਲ ਦੀ, ਬਟ ਵਾਲ ਬਹੁਤ ਵਧੀਆ ਬਣ ਜਾਂਦੇ। ਇਸ ਤਰ੍ਹਾਂ ਤੁਸੀਂ ਜ਼ਰੂਰ ਕਰਕੇ ਦੇਖੋ ਇੱਕ ਵਾਰੀ।